ਦੇਖੋ ਹੋਰ ਦੇਖੀ ਇਹ ਇਹ ਮਤਲਬ ਕਿਸ ਲੈਵਲ ਦੇ ਇੱਕ ਕਰਪਟ ਨੇ ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਰੋਸ ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਨਹੀਂ ਬੈਠੇ ਹੁਣ ਜਿਹਦਾ ਰਜਿਸਟਰ ਚ ਨਾਮ ਨਹੀਂ ਆਇਆ ਜਿਨ੍ਹਾਂ ਜਿੰਨਾ ਜਿੰਨਾ ਐਸਐਸਪੀਆ ਨੂੰ ਜਿੰਨੇ ਜਿੰਨਾ ਪੈਸਾ ਲਾਇਆ ਸੀ ਜਿੰਨਾ ਦਿਨ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲ ਆ ਜੜੀਆਂ ਉਹਨਾਂ ਦੀਆਂ ਛੁੱਟੀਆਂ ਕਰਤੀ ਐ ਐਸਐਸਪੀਆਂ ਨੇ ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ ਜਿਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਉਹ ਚ ਜਿਨੇ ਕਬੂਤਲਾ ਅੱਗੇ ਪੈਸਾ ਨਹੀਂ ਦਿੱਤਾ ਉਹ ਸਾਰੇ ਐਸਐਸਪੀ ਜਿਹੜੇ ਉਹ ਲਿਸਟ ਆ ਗਈ ਆ ਅੱਜ ਤੋਂ ਘਰਾਂ ਨੂੰ ਚਲੇ ਗਏ ਨੇ ਕਿਉਂ ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ ਕਈ ਤਾਂ ਅਲੱਗ-ਗੱਲ ਪਰ ਕਈਆਂ ਦੇ ਕੋਲੇ ਉਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ ਉਹ ਵੀ ਪੈਸੇ ਇਹਨਾਂ ਦੇ ਮਰ ਗਏ ਕਿਉਂਕਿ ਅੱਗੇ ਅਗਲੀ ਦੀ ਚੋਣ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ ਹੁਣ ਅਗਲੀ ਵਾਰੀ ਡੀਸੀਆਂ ਦੀ ਜਿੱਤੇ ਇੱਕ ਡੀਸੀ ਜਿਸ ਮੱਚ ਕੀਤਾ ਉਹ ਮੈਸੇਜ ਦਿੱਤਾ ਹੁਣ ਜਿਹਨੇ ਪੈਸੇ ਨਹੀਂ ਪਚਾਏ ਉਹ ਇੱਕ ਮੈਸੇਜ ਦਿੰਦਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਮਹੀ ਹਫਤਾ ਹੈ ਹਫਤਾ ਹਫਤਾ ਕਹਿੰਦੇ ਐ ਇੱਧਰ ਬੰਬੇਲ ਜਾਂ ਹੋਰ ਆ ਫਿਲਮਾਂ 'ਚ ਜਿਹੜੇ ਕਿਤੇ ਕਹੇ ਜਾਂ ਕੰਮ ਚੱਲਦਾ ਸੀ ਪਹਿਲਾਂ ਉਹ ਸਭ ਕਿਤੇ ਦਾ ਬੰਦ ਆ ਹਫਤਾ ਕਿਤੇ ਨਹੀਂ ਗਾ ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਜਿਹਨੂੰ ਭੰਗ ਟੈਕਸ ਕਿਹਾ ਜਾਂਦਾ ਹੈ ਉਹ ਜਿਹਨੇ ਨਹੀਂ ਪਚਾਇਆ ਉਹ ਅਫਸਰ ਸਾਰੇ ਹੀ ਬਦਲਤੇ ਹੁਣ ਅਗਲੇ ਅਫਸਰ ਟੀਸੀਆਂ ਤੱਕ ਹੋਰ ਮਹਿਕਮਿਆਂ ਤੱਕ ਪਹੁੰਚਣਗੇ ਇਸ ਕਰਕੇ ਮੈਂ ਲੋਕਾਂ ਨੂੰ ਵੀ ਕਲੈਰਟੀ ਦੇਣਾ ਚਾਹਨਾ ਬਈ ਇਹ ਹਾਲਾਤ ਦੇਖ ਲਓ ਕੀ ਨੇ ਜਿਹੜੀ ਕ੍ਰਾਪਸ਼ਨ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉ ਮੱਚੀ ਹੈ ਉਹ ਲੁੱਟ ਤਾਂ ਮੱਚੀਆਂ ਵੀ ਪੈਸੇ ਉੱਤੇ ਪਚਾਉਣੇ ਪੁੰਦੇ ਆ ਜਿਹਨੇ ਨਹੀਂ ਪਚਾਏ ਉਹ ਅਹੁਦੇ ਤੋਂ ਜਾਊਗਾ ਤੇ ਬਹੁਤ ਚੰਗੀ ਗੱਲ ਸਾਡੀ ਸਰਕਾਰ ਆਏਗੀ ਸਾਰੇ ਹੀ ਚੰਗੇ ਅਫਸਰ ਨੇ ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ ਬਿਲਕੁਲ ਪਰਵਾਹ ਨਾ ਕਰੋ ਬਹੁਤ ਦਿਨ ਥੋੜੇ ਰਹਿ ਗਏ ਆ ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਵਾ ਥੱਲੇ ਟਿਕ ਨਹੀਂ ਆਉਣਾ ਬੇਸ਼ੱਕ ਲਾਉਂਦੇ ਆ ਲਾਉਂਦੇ ਆ ਉਹਦੇ ਪਿੱਛੇ ਨਹੀਂ ਕੰਮ ਕਰੀਦਾ ਉਹਦੇ ਪੈਸੇ ਪਿੱਛੇ ਜਿਹੜਾ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ ਜੇ ਕੋਈ ਇਹ ਜੀ ਗੱਲ ਦੱਸ ਕਰਦੇ ਆ ਇਹ ਤੇ ਉਹਦੇ ਤੇ ਪ੍ਰੈਸ਼ਰ ਪਾਉਂਦੇ ਆ ਸਾਨੂੰ ਅਸੀਂ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਇਹ ਹੁਣ ਛੱਡਣੇ ਨਹੀਂ ਇਹ ਲੋਟ ਕਿਨਾਂ ਦੀ ਬੰਦ ਕਰਨੀ ਉਹ ਕਰਨੀ ਆ ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਰੇ ਨਹੀਂ ਝੁਕੇ ਇਹਨਾਂ ਦੀ ਗੋਲਕ ਚ ਪੈਸੇ ਨਹੀਂ ਪਾਏ ਕਰਪਸ਼ਨ ਨਹੀਂ ਕੀਤੀ ਉਹਨਾਂ ਦੇ ਕਹਿਣ ਤੇ ਤੁਹਾਨੂੰ ਮੁਬਾਰਕਵਾਦ ਵੀ ਆ ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਆਉਂਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲੂ ਦੇਖੋ ਹੋਰ ਦੇਖੀ ਇਹ ਇਹ ਮਤਲਬ ਕਿਸ ਲੈਵਲ ਦੇ ਇੱਕ ਆਪ ਨੇ ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਰੋਸ ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ ਉਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਲਈ ਬੈਠੇ ਹੁਣ ਜਿਹਦਾ ਰਜਿਸਟਰ ਚ ਨਾਮ ਨਹੀਂ ਆਇਆ ਜਿਨ੍ਹਾਂ ਜਿੰਨਾ ਜਿੰਨਾ ਐਸਐਸਪੀਆ ਨੂੰ ਜਿੰਨੇ ਜਿੰਨਾ ਪੈਸਾ ਲਾਇਆ ਸੀ ਜਿੰਨਾ ਦਿਨ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲ ਆ ਜਿਹੜੀਆਂ ਉਹਨਾਂ ਦੀਆਂ ਛੁੱਟੀਆਂ ਕਰਤੀ ਐ ਐਸਐਸਪੀਆਂ ਦੀ ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ ਜਿਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਉਹ ਚ ਜਿਨੇ ਕਪੂਤਲਾ ਅੱਗੇ ਪੈਸਾ ਨਹੀਂ ਦਿੱਤਾ ਉਹ ਸਾਰੇ ਐਸਐਸਪੀ ਜਿਹੜੇ ਉਹ ਲਿਸਟ ਆ ਗਈ ਆ ਅੱਜ ਉਹ ਘਰਾਂ ਨੂੰ ਚਲੇ ਗਏ ਨੇ ਕਿਉਂ ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ ਕਈ ਤਾਂ ਅਲੱਗ ਗੱਲ ਪਰ ਕਈਆਂ ਦੇ ਕੋਲ ਉਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ ਉਹ ਵੀ ਪੈਸੇ ਇਹਨਾਂ ਦੇ ਮਰ ਗਏ ਕਿਉਂਕਿ ਅੱਗੇ 2020 ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ ਹੁਣ ਅਗਲੀ ਵਾਰੀ ਡੀਸੀਆਂ ਲਈ ਜਿੱਥੇ ਇੱਕ ਡੀਸੀ ਡਿਸਮਿਸ ਕੀਤਾ ਉਹ ਮੈਸੇਜ ਦਿੱਤਾ ਹੁਣ ਜਿਹਨੇ ਪੈਸੇ ਨਹੀਂ ਪਚਾਏ ਉਹ ਇੱਕ ਮੈਸੇਜ ਦਿੰਦਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਮਹੀਨਾ ਹੈ ਹਫਤਾ ਹੈ ਹਫਤਾ ਕਹਿੰਦੇ ਐ ਇੱਧਰ ਬੰਬੇਲ ਜਾਂ ਕੋਹੜਾ ਆਫਿਲਮਾਂ 'ਚ ਜਿਹੜੇ ਕਿਤੇ ਕਹਿਜਾ ਕੰਮ ਚੱਲਦਾ ਸੀ ਪਹਿਲਾਂ ਉਹ ਸਭ ਕਿਤੇ ਦਾ ਬੰਦ ਆ ਹਫਤਾ ਕਿਤੇ ਨਹੀਂ ਗਾ ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਜਿਹਨੂੰ ਭੰਗ ਟੈਕਸ ਕਿਹਾ ਜਾਂਦਾ ਹੈ ਉਹ ਜਿਹਨੇ ਨਹੀਂ ਪਚਾਇਆ ਉਹ ਅਫਸਰ ਸਾਰੇ ਹੀ ਬਦਲਤੇ ਹੁਣ ਤੱਕਲੇ ਅਫਸਰ ਟੀਸੀਆਂ ਤੱਕ ਹੋਰ ਮਹਿਕਮਿਆਂ ਤੱਕ ਪਹੁੰਚਣਗੇ ਇਸ ਕਰਕੇ ਮੈਂ ਲੋਕਾਂ ਨੂੰ ਵੀ ਕਲੈਰਟੀ ਦੇਣਾ ਚਾਹੁੰਦਾ ਬਈ ਇਹ ਹਾਲਾਤ ਦੇਖ ਲਓ ਕੀ ਨੇ ਜਿਹੜੀ ਕ੍ਰਪਸ਼ਨ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ ਉਹ ਲੁੱਟ ਤਾਂ ਮੱਚੀਆਂ ਵੀ ਪੈਸੇ ਉੱਤੇ ਪਚਾਉਣੇ ਪੁੰਦੇ ਆ ਜਿਹਨੇ ਨਹੀਂ ਪਚਾਏ ਉਹ ਅਉਧੇ ਤੋਂ ਜਾਊਗਾ ਤੇ ਬਹੁਤ ਚੰਗੀ ਗੱਲ ਸਾਡੀ ਸਰਕਾਰ ਆਏਗੀ ਸਾਡੇ ਹੀ ਚੰਗੇ ਅਫਸਰ ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ ਬਿਲਕੁਲ ਪਰਵਾਹ ਨਾ ਕਰੋ ਬਹੁਤ ਦਿਨ ਥੋੜੇ ਰਹਿ ਗਏ ਆ ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਵਾ ਥੱਲੇ ਕਿ ਨਹੀਂ ਆਉਣਾ ਬੇਸ਼ੱਕ ਲਾਉਂਦੇ ਆ ਲਾਉਂਦੇ ਆ ਅਉਧਿਆਂ ਪਿੱਛੇ ਨਹੀਂ ਕੰਮ ਕਰੀਦਾ ਅਉਧਿਆਂ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ ਜੇ ਕੋਈ ਇਹ ਜੀ ਗੱਲ ਬਲਸ ਕਰਦੇ ਆ ਇਹ ਤੇਡੇ ਤੇ ਪ੍ਰੈਸ਼ਰ ਪਾਉਂਦੇ ਆ ਸਾਨੂੰ ਦੱਸ ਅਸੀਂ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਇਹ ਹੁਣ ਛੱਡਣੇ ਨਹੀਂ ਇਹ ਲੋਟ ਕਿਨਾਂ ਦੀ ਬੰਦ ਕਰਨੀ ਹੋ ਕਰਨੀ ਆ ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਰੇ ਨਹੀਂ ਚੁਕੇ ਇਹਨਾਂ ਦੀ ਗੋਲਕ ਚ ਪੈਸੇ ਨਹੀਂ ਪਾਏ ਕਰਪਸ਼ਨ ਨਹੀਂ ਕੀਤੀ ਉਹਨਾਂ ਦੇ ਕਹਿਣ ਤੇ ਤੁਹਾਨੂੰ ਮੁਬਾਰਕਵਾਦ ਵੀ ਆ ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਆਉਂਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲੂ